ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡਾ ਸਵਾਗਤ ਕਰਦੇ ਹਾਂ। ਜੇ ਇਸ ਵੀਡੀਓ ਤੇ ਤੁਸੀਂ ਆਏ ਆ ਤਾਂ ਇਹਦਾ ਮਤਲਬ ਕਿ ਤੁਸੀਂ ਵੀ ਸੁੱਤੇ ਪਏ ਪੈਸਾ ਕਮਾਉਣਾ ਚਾਹੁੰਦੇ ਆ। ਇਸ ਲਈ ਵੀਡੀਓ ਨੂੰ ਪੂਰਾ ਦੇਖਿਓ, ਤਾਂ ਹੀ ਤੁਹਾਨੂੰ ਇਹ ਸਾਰਾ ਕਨਸੈਪਟ ਸਮਝ ਆਣਾ ਆ। ਅੱਧ ਵਿੱਚ ਛੱਡ ਕੇ ਨਾ ਜਾਇਓ ਤੇ ਸਕਿਪ ਵੀ ਨਾ ਕਰਿਓ। ਚਲੋ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਹੋਵੇਗਾ ਕਿ ਆਮਦਨ ਕਿੰਨੀ ਤਰ੍ਹਾਂ ਦੀ ਹੁੰਦੀ ਆ ਜਾਂ ਅਸੀਂ ਪੈਸਾ ਕਿੰਨੀ ਤਰ੍ਹਾਂ ਨਾਲ ਕਮਾ ਸਕਦੇ ਹਾਂ। ਠੀਕ ਆ ਜੀ, ਆਮਦਨ ਹੁੰਦੀ ਹੈ ਜੀ ਦੋ ਤਰ੍ਹਾਂ ਦੀ, Active income ਤੇ Pessive income. ਹੁਣ ਕਈ ਵਾਰ ਕੀ ਹੁੰਦਾ ਆ, ਅਸੀਂ ਕੰਮ ਕਰਦੇ ਆ ਹਨਾ, ਮੰਨ ਲਓ ਕੋਈ ਬੰਦਾ ਆ, ਉਹ ਦਿਹਾੜੀ ਤੇ ਜਾਂਦਾ ਆ, ਉਹਨੇ ਇੱਕ ਦਿਨ ਦੀ ਦਿਹਾੜੀ ਲਾਈ, ਦੂਸਰੇ ਦਿਨ ਦੀ ਉਹਨੇ ਛੁੱਟੀ ਕਰ ਲਈ, ਤੀਸਰੇ ਦਿਨ ਦੀ ਦਿਹਾੜੀ ਲਾਈ। ਇਸ ਤਰ੍ਹਾਂ ਇੱਕ ਮਹੀਨੇ ਵਿੱਚ ਉਹ ਪੱਚੀ ਦਿਨ ਕੰਮ ਤੇ ਗਿਆ ਤੇ ਪੰਜ ਦਿਨ ਨਹੀਂ ਗਿਆ। ਹੁਣ ਉਹਨੂੰ ਜੋ ਵੀ ਆਮਦਨ ਦਊਗਾ ਉਹਦਾ ਮਾਲਕ, ਉਹ ਉਹਨੂੰ ਪੱਚੀ ਦਿਨਾਂ ਦੀ ਦਊਗਾ। ਕਿਉਂ? ਕਿਉਂਕਿ ਉਹਨੇ ਵਿੱਚ ਪੰਜ ਛੁੱਟੀਆਂ ਕੀਤੀਆਂ। ਠੀਕ ਆ ਜੀ, ਇਸੇ ਤਰ੍ਹਾਂ time is equal to money, ਮਤਲਬ ਕਿ ਤੁਸੀਂ ਜਿੰਨਾ ਕੰਮ ਕਰੋਗੇ, ਤੁਹਾਨੂੰ ਉਸ ਕੰਮ ਤੋਂ ਉਸ ਕੰਮ ਨੂੰ ਤੁਸੀਂ ਜਿੰਨਾ ਟਾਈਮ ਦਓਗੇ, ਉਹਦੇ ਅਕੋਰਡਿੰਗ ਹੀ ਤੁਹਾਡੀ ਆਮਦਨ ਹੋਊਗੀ। ਜੇ ਮੰਨ ਲਓ ਤੁਸੀਂ ਇੱਕ ਦਿਨ ਵਿੱਚ ਦੋ ਦੋ ਸ਼ਿਫਟਾਂ ਲਾਣੇ, ਜਿਵੇਂ ਬਾਹਰ ਕੈਨੇਡਾ ਅਮਰੀਕਾ ਵਿੱਚ ਸਾਡੇ ਬੱਚੇ ਕੰਮ ਕਰਦੇ ਆ, ਉਹ ਕਹਿੰਦੇ ਜੀ ਅਸੀਂ ਇੰਨੇ ਘੰਟੇ ਦੀ ਸ਼ਿਫਟ ਲਾਈ, ਇੰਨੇ ਘੰਟੇ ਦੇ ਇੰਨੇ ਡਾਲਰ, ਹਨਾ, ਤੇ ਉਹ ਉਹਨਾਂ ਦੀ Active income ਹੁੰਦੀ ਆ। ਠੀਕ ਆ, ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਆ, ਪੂਰੀ ਸੁਣਿਓ ਤੇ ਫਿਰ ਮੈਨੂੰ ਦੱਸਿਓ ਕਮੈਂਟ ਸੈਕਸ਼ਨ ਵਿੱਚ ਕਿ ਕੀ ਤੁਸੀਂ ਇਸ ਕਹਾਣੀ ਤੋਂ ਕੁਝ ਸਿੱਖਿਆ। ਹਾਂਜੀ, ਤਾਂ ਇੱਕ ਦੋ ਦੋਸਤ ਹੁੰਦੇ ਆ, ਰਾਮ ਤੇ ਸ਼ਾਮ, ਦੋਨੋਂ ਬੈਠੇ ਹੁੰਦੇ ਆ। ਦੋਨੋਂ ਸੋਚਦੇ ਆ ਕਿ ਚਲੋ ਅਸੀਂ ਕੋਈ ਕੰਮ ਕਰੀਏ ਤੇ ਸਾਡੇ ਕੋਲ ਚਾਰ ਪੈਸੇ ਆਣ। ਦੋਨੋਂ ਕੀ ਕਰਦੇ ਆ, ਉਹ ਆਲੇ ਦੁਆਲੇ ਕੰਮ ਲੱਭਣ ਜਾਂਦੇ ਆ। ਉਹ ਦੇਖਦੇ ਆ ਕਿ ਸਾਡੇ ਪਿੰਡ ਵਿੱਚ ਪਾਣੀ ਦੀ ਬਹੁਤ ਕਿੱਲਤ ਆ, ਔਰਤਾਂ ਨੂੰ, ਤੀਵੀਆਂ ਨੂੰ ਪਹਾੜਾਂ ਤੇ ਜਾ ਕੇ ਪਾਣੀ ਭਰਨਾ ਪੈਂਦਾ ਆ, ਜਿਹਦੇ ਵਿੱਚ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਫਿਰ ਉਹ ਸੋਚਦੇ ਕਿ ਅਸੀਂ ਵਿਹਲੇ ਆ, ਅਸੀਂ ਇਹ ਮਟਕੇ ਆਰਾਮ ਨਾਲ ਲਿਜਾ ਸਕਦੇ ਹਾਂ, ਲਿਆ ਸਕਦੇ ਹਾਂ ਤੇ ਉਹਨਾਂ ਦੇ ਬਦਲੇ ਇਹਨਾਂ ਨੂੰ ਚਾਰਜਸ ਕਰ ਸਕਦੇ ਹਾਂ। ਉਹ ਕੀ ਕਰਦੇ ਆ, ਦੋਨੋਂ ਜਣੇ ਪਾਣੀ ਭਰਨ ਲੱਗ ਪੈਂਦੇ ਆ ਕਿ ਜੋ ਵੀ ਪਾਣੀ ਸਾਤੋਂ ਭਰਾਉਣਾ ਚਾਹੁੰਦਾ ਆ, ਦਸ ਰੁਪਏ ਪਰ ਮਟਕੇ ਦੇ ਹਿਸਾਬ ਨਾਲ ਸਾਨੂੰ ਦੇ ਸਕਦਾ ਆ। ਇੱਕ ਦਿਨ, ਦੋ ਦਿਨ, ਤਿੰਨ ਦਿਨ, ਥੋੜੇ ਟਾਈਮ ਬਾਅਦ ਜਿਹੜਾ ਸ਼ਾਮ ਹੁੰਦਾ ਆ, ਉਹ ਥੱਕ ਜਾਂਦਾ ਆ। ਉਹ ਕਹਿੰਦਾ ਵੀ ਮੈਂ ਨਹੀਂ ਰੋਜ਼-ਰੋਜ਼ ਇਹ ਵਾਲਾ ਕੰਮ ਕਰ ਸਕਦਾ ਤੇ ਮੈਨੂੰ ਤਾਂ ਬਹੁਤ ਤਕਲੀਫ ਹੁੰਦੀ ਆ ਕਿ ਮੇਰਾ ਸਰੀਰ ਨਹੀਂ ਇੰਨੇ ਝੱਲਦਾ ਹੈਗਾ, ਹਨਾ। ਤੇ ਜਿਹੜਾ ਸ਼ਾਮ ਹੁੰਦਾ, ਰਾਮ ਹੁੰਦਾ ਆ ਸੌਰੀ, ਤੇ ਉਹ ਕਹਿੰਦਾ ਮੇਰੇ ਤੋਂ ਜਿੰਨਾ ਹੋਊਗਾ ਮੈਂ ਕਰੂੰਗਾ, ਚਲੋ ਬਹੁਤਾ ਨਹੀਂ ਥੋੜਾ ਹੀ ਸਹੀ, ਜੋ ਆਉਂਦਾ ਠੀਕ ਆ। ਤੇ ਸ਼ਾਮ ਕੀ ਕਰਦਾ ਆ, ਉਹ ਥੱਕਿਆ ਹੁੰਦਾ ਆ ਤੇ ਇੱਕ ਲੁਹਾਰ ਕੋਲ ਜਾਂਦਾ, ਉਹ ਪਾਣੀ ਪੀਣ ਜਾਂਦਾ ਤੇ ਲੁਹਾਰ ਉਹਨੂੰ ਸੁਰਾਹੀ ਚੋਂ ਪਾਣੀ ਪਿਲਾਉਂਦਾ। ਉਹ ਕੀ ਕਰਦਾ, ਦੇਖਦਾ ਕਿ ਸੁਰਾਹੀ ਮੂਹਰੇ ਇੰਨਾ ਪਾਈਪ ਲੱਗਾ ਹੁੰਦਾ। ਉਹਦੇ ਦਿਮਾਗ 'ਚ ਇੱਕਦਮ ਕਲਿੱਕ ਹੁੰਦਾ ਕਿ ਜਿੱਦਾਂ ਸੁਰਾਹੀ ਵਿੱਚੋਂ ਪਾਈਪ ਰਾਹੀਂ ਪਾਣੀ ਨਿਕਲ ਰਿਹਾ ਆ, ਤਾਂ ਇਹਦਾ ਮਤਲਬ ਕਿ ਉੱਪਰੋਂ ਵੀ ਜੇ ਅਸੀਂ ਪਾਈਪ ਥੱਲੇ ਨੂੰ ਲਾਈਏ ਪਾਣੀ ਆ ਸਕਦਾ ਆ। ਤੇ ਉਹ ਲੁਹਾਰ ਨੂੰ ਪੁੱਛਦਾ ਉਹਨੂੰ ਸਾਰਾ ਦੱਸਦਾ ਕਿ ਅਸੀਂ ਉੱਪਰੋਂ ਏਦਾਂ ਥੱਲੇ ਨੂੰ ਪਾਣੀ ਲਿਆਉਣਾ ਆ, ਕਿ ਤੂੰ ਇਹ ਪਾਈਪ ਬਣਾ ਸਕਦਾ ਆ? ਲੁਹਾਰ ਕਹਿੰਦਾ, ਹਾਂ, ਮੈਂ ਬਣਾ ਸਕਦਾ, ਪਰ ਇਹਨੂੰ ਟਾਈਮ ਲੱਗੂਗਾ। ਉਹ ਕਹਿੰਦਾ, ਚਲ ਕੋਈ ਗੱਲ ਨਹੀਂ, ਜਿੰਨਾ ਟਾਈਮ ਲੱਗਦਾ ਠੀਕ ਆ, ਤੇ ਮੈਂ ਆਪਾਂ ਰਲ ਕੇ ਬਣਾਉਣੇ ਆ। ਤੇ ਉਹ ਆਪਣੇ ਦੂਸਰੇ ਦੋਸਤ ਨੂੰ ਵੀ ਦੱਸਦਾ ਤੇ ਦੂਸਰਾ ਦੋਸਤ ਉਹਦਾ ਸਾਥ ਦੇਣ ਤੋਂ ਮਨਾ ਕਰ ਦਿੰਦਾ। ਉਹ ਕਹਿੰਦਾ, ਨਹੀਂ, ਮੈਂ ਤਾਂ ਏਦਾਂ ਹੀ ਪੈਸੇ ਕਮਾਊਂਗਾ, ਤੂੰ ਜੋ ਕਰਨਾ ਕਰੀ ਜਾ, ਏਦਾਂ ਕੁਛ ਨਹੀਂ ਹੋਣਾ। ਸ਼ਾਮ ਕਹਿੰਦਾ, ਚਲੋ ਕੋਈ ਗੱਲ ਨਹੀਂ। ਹੌਲੀ ਹੌਲੀ ਸ਼ਾਮ ਲੱਗਾ ਰਹਿੰਦਾ ਆ, ਉਹਨੂੰ ਕਾਫੀ ਟਾਈਮ ਲੱਗਦਾ ਆ ਤੇ ਪੂਰੀ ਪਾਈਪਲਾਈਨ ਉਹ ਬਣਾ ਲੈਂਦਾ ਆ। ਹੁਣ ਕੀ ਹੁੰਦਾ ਆ, ਜਦੋਂ ਪੂਰੀ ਪਾਈਪਲਾਈਨ ਬਣ ਜਾਂਦੀ ਆ, ਉੱਪਰੋਂ ਪਹਾੜੀ ਤੋਂ ਜਿੱਥੋਂ ਪਾਣੀ ਹੁੰਦਾ ਉੱਥੋਂ ਹੇਠਾਂ ਨੂੰ ਵਿਛਾ ਦਿੰਦਾ ਆ ਤੇ ਅੱਗੇ ਉਹਦੇ ਟੂਟੀ ਲਗਾ ਦਿੰਦਾ ਆ। ਤੇ ਹੁਣ ਕੀ ਹੁੰਦਾ ਆ, ਉਹ ਸਾਰੇ ਪਿੰਡ ਵਿੱਚ ਰੌਲਾ ਪਾ ਦਿੰਦਾ ਆ ਕਿ ਤੁਹਾਨੂੰ ਹੁਣ ਕਿਸੇ ਤੋਂ ਵੀ ਪਾਣੀ ਭਰਾਉਣ ਦੀ ਲੋੜ ਨਹੀਂ ਹੈਗੀ, ਕਿ ਮੈਂ ਇਸ ਤਰ੍ਹਾਂ ਪਾਈਪਲਾਈਨ ਵਿਛਾਈ ਆ, ਤੁਸੀਂ ਮੈਨੂੰ ਜਿੰਨੇ ਚਾਹੇ ਮਟਕੇ ਭਰ ਸਕਦੇ ਆ ਤੇ ਤੁਸੀਂ ਮੈਨੂੰ ਇੱਥੇ ਘਰੇ ਪੈਸੇ ਦੇ ਸਕਦੇ ਆ। ਹੁਣ ਉਹ ਕੀ ਕਰਦਾ ਹੈ, ਟੂਟੀ ਤੇ ਬਹਿ ਜਾਂਦਾ ਆ, ਟੂਟੀ ਖੋਲਦਾ ਆ, ਲੋਕੀ ਆਪਣਾ ਘੜਾ ਭਰਦੇ ਆ ਤੇ ਉਹਨੂੰ ਜਿੰਨੇ ਵੀ ਦਸ ਪੰਦਰਾਂ ਰੁਪਏ ਹੁੰਦੇ ਦੇ ਦਿੰਦੇ ਆ। ਇਹਦੇ ਨਾਲ ਕੀ ਹੋਇਆ? ਇਹਦੇ ਨਾਲ ਰਾਮ ਦਾ ਕੰਮ ਬੰਦ ਹੋ ਗਿਆ, ਕਿਉਂਕਿ ਲੋਕਾਂ ਨੂੰ ਤਾਂ ਹੁਣ ਆਸਾਨੀ ਨਾਲ ਥੱਲੇ ਪਾਣੀ ਮਿਲ ਜਾਂਦਾ ਸੀ। ਤੇ ਦੂਸਰਾ, ਕਿਉਂਕਿ ਪਾਣੀ ਤੇਜ਼ ਗਤੀ ਨਾਲ ਆਉਂਦਾ ਆ, ਜਿੱਥੋਂ ਇੱਕ ਦਿਨ ਵਿੱਚ ਦਸ ਵੀਹ ਘੜੇ ਲਿਆਂਦਾ ਸੀਗਾ, ਉੱਥੇ ਇੱਕ ਦਿਨ 'ਚ ਸੌ ਸੌ ਘੜਾ ਭਰ ਜਾਂਦਾ ਸੀ। ਇਹਦੇ ਨਾਲ ਰਾਮ ਨੇ ਸ਼ਾਮ ਦੀ ਇਨਕਮ ਵੀ ਜ਼ਿਆਦਾ ਹੁੰਦੀ ਸੀ। ਤੇ ਇਹ ਤੋਂ ਅਸੀਂ ਕੀ ਸਿੱਖਿਆ ਕਿ ਰਾਮ ਨੇ ਕੀ ਕੀਤਾ? ਇੱਕ ਵਾਰ ਮਿਹਨਤ ਕੀਤੀ ਉਹਨੇ, ਸਿਰਫ ਥੋੜਾ ਟਾਈਮ ਲਗਾ ਕੇ ਇੱਕ ਵਾਰ ਉਹਨੇ ਸਮਾਰਟਲੀ ਵਰਕ ਕੀਤਾ ਤੇ ਹੁਣ ਉਹ ਸਾਰੀ ਉਮਰ, ਦੇਖੋ, ਉਹਨੇ ਇੱਕ ਵਾਰ ਪਾਈਪਲਾਈਨ ਵਿਛਾਈ, ਵਾਰ-ਵਾਰ ਤਾਂ ਉਹਨੂੰ ਵਿਛਾਉਣ ਦੀ ਲੋੜ ਨਹੀਂ, ਹੁਣ ਇੱਕ ਵਾਰ ਵਿਛ ਗਈ, ਹੁਣ ਉਹ ਸਾਰੀ ਉਮਰ ਬਹਿ ਕੇ ਖਾ ਸਕਦਾ ਆ। ਬਿਲਕੁਲ ਇਸੇ ਤਰ੍ਹਾਂ ਅਸੀਂ ਵੀ ਉਸ ਉਹ ਕੰਮ ਕਰ ਸਕਦੇ ਹਾਂ ਜਿਹੜਾ ਕਿ ਸਾਨੂੰ ਸਿਰਫ ਇੱਕ ਵਾਰ ਕਰਨਾ ਪੈਣਾ, ਉਸ ਕੰਮ ਨੂੰ ਇੱਕ ਵਾਰ ਟਾਈਮ ਦੇਣਾ ਪੈਣਾ, ਉਸ ਤੋਂ ਬਾਅਦ ਉਹ ਕੰਮ ਸਾਨੂੰ ਲਾਈਫ ਟਾਈਮ ਪੈਸਾ ਦਊਗਾ, ਫਿਰ ਚਾਹੇ ਅਸੀਂ ਸੁੱਤੇ ਹੋਈਏ ਚਾਹੇ ਜਾਗਦੇ ਹੋਈਏ। ਇਹਨੂੰ ਕਹਿੰਦੇ ਆ ਜੀ Pessive income, ਮਤਲਬ ਕਿ ਜਿਹਦੇ ਤੇ ਸਾਨੂੰ ਬਾਰ-ਬਾਰ ਮਿਹਨਤ ਨਹੀਂ ਕਰਨੀ ਪੈਂਦੀ, ਬਸ ਇੱਕ ਵਾਰ ਮਿਹਨਤ ਕਰਕੇ ਅਸੀਂ ਚੰਗਾ ਪੈਸਾ ਛਾਪ ਸਕਦੇ ਹਾਂ। ਹਾਂਜੀ, ਉਮੀਦ ਹੈ ਕਿ ਤੁਹਾਨੂੰ ਐਕਟਿਵ ਤੇ Pessive income ਦਾ ਕਨਸੈਪਟ ਸਮਝ ਲੱਗ ਗਿਆ ਹੋਵੇਗਾ, ਇਹਨਾਂ ਦੋਨਾਂ ਦਾ ਡਿਫਰੈਂਸ ਸਮਝ ਲੱਗ ਗਿਆ ਹੋਵੇਗਾ। ਹੁਣ ਜੇ ਅਸੀਂ ਟਾਈਮ ਦੀ ਫਰੀਡਮ ਚਾਹੁੰਦੇ ਹਾਂ, ਮਤਲਬ ਕਿ ਦੇਖੋ, ਹਰ ਇੱਕ ਦਾ ਦਿਲ ਕਰਦਾ ਘੁੰਮਣ ਫਿਰਨ ਜਾਣ ਨੂੰ, ਫੈਮਿਲੀ ਨਾਲ ਟਾਈਮ ਸਪੈਂਡ ਕਰਨੇ ਨੂੰ। ਇਹਦੇ ਲਈ ਸਾਨੂੰ ਕੀ ਕਰਨਾ ਹੋਊਗਾ? ਸਾਨੂੰ ਵੀ Pessive income ਦਾ ਇੱਕ ਮਾਡਲ ਜਨਰੇਟ ਕਰਨਾ ਹੋਊਗਾ, ਮਤਲਬ ਕਿ ਸਾਨੂੰ ਇੱਕ ਵਾਰ ਮਿਹਨਤ ਕਰਨੀ ਪੈਣੀ ਆ ਜਿੱਥੋਂ ਸਾਨੂੰ ਪੈਸਾ ਆਈ ਜਾਵੇ ਤੇ ਸਾਨੂੰ ਟਾਈਮ ਦੀ ਫਰੀਡਮ ਮਿਲੇ, ਠੀਕ ਆ। ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ? ਹੁਣ ਮੈਂ ਤੁਹਾਨੂੰ ਕੁਝ ਕੁ ਰਸਤੇ ਦੱਸਦੀ ਹਾਂ ਜਿਹਦੇ ਨਾਲ ਤੁਸੀਂ ਵੀ ਘਰ ਬੈਠੇ ਪੈਸਾ ਕਮਾ ਸਕਦੇ ਆ, ਉਹ ਵੀ ਸੁੱਤੇ ਪਏ, ਠੀਕ ਆ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਆ ਕੰਟੈਂਟ ਕ੍ਰੀਏਟ, ਠੀਕ ਆ। ਕੰਟੈਂਟ ਕ੍ਰੀਏਟ ਕਰੋ, ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਅਪਲੋਡ ਕਰੋ, YouTube, Facebook, ਆਪਣਾ Instagram, ਹੋਰ ਬਹੁਤ ਸਾਰੇ ਪਲੇਟਫਾਰਮ ਆ ਜਿਹਦੇ ਤੇ ਤੁਸੀਂ ਆਪਣਾ ਕੰਟੈਂਟ ਪਾ ਕੇ ਪੈਸੇ ਕਮਾ ਸਕਦੇ ਆ, ਠੀਕ ਆ। ਇੱਕ ਵਾਰ ਵੀਡੀਓ ਬਣਾ ਕੇ ਪਾਓ, ਤੁਹਾਡੀ ਵੀਡੀਓਜ਼ ਤੇ ਐਡ ਚੱਲੂਗੀ, ਬਲੌਗਿੰਗ ਕਰੋ, ਉਹਦੇ ਤੇ ਐਡ ਚੱਲੂਗੀ, ਦਿਨ ਚੱਲੇ ਰਾਤ ਚੱਲੇ, ਤੁਹਾਨੂੰ ਇੱਕ ਵਾਰ ਮਿਹਨਤ ਕਰਨੀ ਪੈਣੀ, ਸੁੱਤਿਆਂ ਪਿਆਂ ਨੂੰ ਪੈਸਾ ਆਉਣਾ।
ਨਵਾਂ ਆਉਂਦਾ ਹੈ ਨੈਟਵਰਕ ਮਾਰਕੀਟਿੰਗ। ਨੈਟਵਰਕ ਮਾਰਕੀਟਿੰਗ ਬਾਰੇ ਤੁਸੀਂ ਬਹੁਤ ਲੋਕਾਂ ਨੇ ਸੁਣਿਆ ਹੋਵੇਗਾ। ਦੇਖੋ, ਹੁੰਦੀ ਤਾਂ ਥੋੜੀ ਜਿਹੀ ਟਫ ਆ, ਥੋੜੇ ਤੁਹਾਨੂੰ ਸਕਿੱਲ ਸਿੱਖਣੇ ਪੈਂਦੇ ਆ। ਇਹਦੇ ਵਿੱਚ ਪੈਸੇ ਵੀ ਇਹ ਅਲੱਗ-ਅਲੱਗ ਤਰ੍ਹਾਂ ਦੀ ਕੰਪਨੀ ਤੇ ਡਿਪੈਂਡ ਕਰਦਾ ਆ, ਪਰ ਜੇ ਤੁਸੀਂ ਇੱਕ ਵਾਰ ਇਹਦੇ ਤੇ ਮਿਹਨਤ ਕਰ ਲੈਂਦੇ ਆ, ਸਾਲ ਡੇਢ ਸਾਲ ਲਗਾ ਲੈਂਦੇ ਆ, ਤਾਂ ਤੁਹਾਨੂੰ ਇਹ ਲਾਈਫ ਟਾਈਮ ਵਿੱਚ ਇਨਕਮ ਆਉਂਦੀ ਰਹਿੰਦੀ ਆ। ਠੀਕ ਆ ਜੀ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਕੋਈ ਐਕਸਟਰਾ ਪ੍ਰਾਪਰਟੀ ਆ, ਉਸ ਪ੍ਰਾਪਰਟੀ ਨੂੰ ਤੁਸੀਂ ਰੈਂਟ ਤੇ ਦੇ ਸਕਦੇ ਆ। ਕੋਈ ਸ਼ਾਪ ਆ, ਉਹਨੂੰ ਰੈਂਟ ਤੇ ਦੇ ਸਕਦੇ ਆ। ਉਹਦੇ ਲਈ ਤੁਹਾਨੂੰ ਕੋਈ ਮਿਹਨਤ ਕਰਨੇ ਦੀ ਲੋੜ ਨਹੀਂ ਹੁੰਦੀ, ਬਸ ਇੱਕ ਵਾਰ ਰੈਂਟ ਤੇ ਚੜਾਓ ਕੋਈ ਹਾਊਸ ਪ੍ਰਾਪਰਟੀ ਆ, ਤਾਂ ਉਹਦਾ ਤੁਹਾਨੂੰ ਆਪਣੇ ਆਪ ਪੈਸਾ ਆਉਂਦਾ ਰਹੂਗਾ। ਇਸ ਤਰ੍ਹਾਂ ਅਸੀਂ ਸੁੱਤੇ ਪਏ ਪੈਸੇ ਕਮਾ ਸਕਦੇ ਹਾਂ। ਬਾਕੀ ਗੱਲ ਰਹਿ ਗਈ ਜੀ, ਤੁਹਾਨੂੰ ਕੁਝ ਵੀ ਨਹੀਂ ਸਮਝ ਆਇਆ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਪਿਛਲੀ ਵੀਡੀਓਜ਼ ਨੂੰ ਜਾ ਕੇ ਜ਼ਰੂਰ ਵਾਚ ਕਰਿਓ। ਸਾਡਾ ਨਵਾਂ ਚੈਨਲ ਆ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ-ਬਹੁਤ ਲੋੜ ਆ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਪਾਂ ਤੁਹਾਨੂੰ ਮਿਲਦੇ ਰਵਾਂਗੇ। Thank you for watching.